ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਵਾਸੀਆਂ ਨੂੰ ਬੇਨਤੀ ਆ ਬੀਐਸਐਫ ਵੱਲੋਂ ਕਿ ਜਿਨ੍ਹਾਂ ਦੀ ਜ਼ਮੀਨ ਕਾਰੋਂ ਪਾਰਿਆ ਉਹ 2 ਦਿਨਾਂ ਦੇ ਤੱਕ ਤੂੜੀ ਬਣਾ ਲੈਣ ਜਿਨ੍ਹਾਂ ਦੀ ਰਹਿਦੀ ਆ ਉਸ ਤੋਂ ਬਾਅਦ ਬੀਐਸਐਫ ਵੱਲੋਂ ਗੇੜ ਜਿਹੜੇ ਬੰਦ ਕਰਤੇ ਜਾਣਗੇ ਦੁਬਾਰਾ ਬੇਨਤੀ ਆ ਕਿ ਜਿਨ੍ਹਾਂ ਦੀ ਜ਼ਮੀਨ ਹੈ ਤਾਰੋਂ ਪਾਰਿਆ ਉਹ ਜਿਨ੍ਹਾਂ ਦੀ ਟੂੜੀ ਰਹਿਦੀ ਬਣਾਉਣ ਵਾਲੀ ਬਣਾ ਲੈਣ ਉਸ ਤੋਂ ਬਾਅਦ ਜਿਹੜੇ ਗੇੜਿਆ ਬੰਦ ਕਰ ਦਿੱਤੇ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੋਗੋ ਕੋਰਗੇਸ ਗਰੇਨੋ ਕੀ ਦੂਸਰਾ ਪਿੰਡ ਮਲੇ ਚਲੋ ਅਗੇ ਦੇ ਪਿੰਡੇ ਰੋਡਾਂ ਵਾਲਾ ਖੁਰਦ ਹਾਂਜੀ ਮਾਟਾ ਮਟਨੀ ਹੈ ਨਾਲ ਹੀ ਸਾਡੇ ਪਿੰਡੇ ਪਾਸ ਤੋਂ ਦਾ ਪਿੰਡ ਭੰਟਾ ਤੇ ਬੀਐਸਐਫ ਵੱਲੋਂ ਤੁਹਾਨੂੰ ਕੀ ਕਿਹਾ ਗਿਆ ਸੀ ਬੀਐਸਐਫ ਵੱਲੋਂ ਸਾਨੂੰ ਇਹ ਆਖਿਆ ਗਿਆ ਵੀ ਸਾਰੇ ਪਿੰਡ 'ਚ ਅਨਾਉਂਸਮੈਂਟ ਕਰਾਓ ਜਿੰਨਾਂ ਜਿੰਨਾਂ ਦੀ ਗੱਡੀ ਤਣਕ ਤੇ ਕੱਟੀ ਗਈ ਹੈ ਸਾਰਿਆਂ ਦੀ ਟੂੜੀ ਬਣਨ ਵਾਲੀ ਆ ਉਹ ਆਪਣੀ ਟੂੜੀ ਬਣਾਉਣ ਦੇ ਵਿੱਚ ਆਪਣੀ ਟੂੜੀ ਬਣਾ ਲਓ ਤੇ ਬਾਅਦ ਦੇ ਵਿੱਚ ਜਿਹੜਾ ਗੇਟ ਆ ਸੀਲ ਕੀਤਾ ਜਾਊਗਾ ਸਰ ਮੇਰਾ ਨਾਮ ਪਰਸ਼ੇਮ ਸਿੰਘ ਸਰਪੰਚ ਿਰੋੜਾ ਵਾਲਾ ਕੋਰਦ ਹਾਂਜੀ ਬੀਐਸਐਫ ਨੇ ਹਾਨੂੰ ਰਾਤ ਕੋਈ ਪਰਮਿਸ਼ਨ ਕਰਦੀਆ ਥਾ ਵੀ ਕੱਲ ਸਵੇਰ ਆਸੇ ਲੈ ਕੇ ਦੋ ਦਿਨ ਕੇ ਲੀਏ ਕਣਕ ਜੋ ਰਹਿਤੀ ਹੈ ਕੱਟ ਲਓ ਜੇ ਕਣਕ ਕੱਟੀਏ ਤੇ ਜੋ ਪਸ਼ੂਆਂ ਕੇ ਲੀਏ ਤੂੜੀ ਬਣਾਣੀ ਪੜ ਪਣੀ ਹੈ ਉਹ ਬਣਾ ਲਓ ਇੱਕ ਦੋ ਦਿਨ ਦੋ ਦਿਨ ਦਾ ਟਾਈਮ ਦਿਆ ਹੁਣਾਂ ਵੀ ਸਾਨੂੰ ਉੱਪਰੋਂ ਮਜਬੂਰੀ ਆਈ ਹੈ ਤੋਂ ਕੋਈ ਬਾਤ ਨਹੀਂ ਹਮ ਬੀਐਸਐਫ ਕੇ ਸਾਥੇ ਖੜੇ ਹਮ ਜੋ ਵੀ ਬੋਲेंगे ਸਰ ਗੁਰਦੁਆਰੇ ਮੇ ਅਨਾਊਂਸਮੈਂਟ ਵੀ ਕੀ ਗਈ ਹੈ

ਸਰ ਜੰਗ ਤੇ ਐਸੇ ਦੇਖੋ ਵਿਚਾਰੇ ਉਧਰ ਲੋਕ ਘੁੰਮਣੇ ਗਏ ਸੀ ਉਹਨਾਂ ਗਲਤ ਕੀਤਾ ਕੰਮ ਇਸ ਲਈ ਅਸੀਂ ਇਹ ਹਮੇ ਬੋਲेंगे ਵੀ ਬਾਰ-ਬਾਰ ਉਹ ਕਰਦੇ ਹੈ ਸਾਡੇ ਕੋਲ ਬਹੁਤ ਇਧਰ ਗਾਉਂ ਮੇਂ ਪਰੇਸ਼ਾਨੀ ਤਾਂ ਆਤੀ ਹੈ ਲੇਕਿਨ ਇੱਕ ਬਾਰ ਜੋ ਪਾਕਿਸਤਾਨ ਕੇ ਸਾਥ ਸਰਕਾਰ ਕੋ ਵੀ ਕਰਾਵਾਂਗੇ ਵੀ ਜੋ ਵੀ ਨਿਬੜਦਾ ਹੈ ਕਰੀ ਇਹਨਾਂ ਨਾਲ ਗੱਲ ਕਰ ਹੋਣਾ ਚਾਹੀਦਾ ਇਹਨਾਂ ਨੂੰ ਸਭ ਕੁ ਸੋਣਾ ਚਾਹੀਦਾ ਇਹਨਾਂ ਨੂੰ ਤਾਂ ਆਪਾਂ ਗਾਉਂ ਸਾਰਾ ਬੀਐਸਐਫ ਕੇ ਸਾਥ ਖੜਾ ਹੈ ਹਾਂਜੀ ਨਾਮ ਬਤਾ ਕਰੋ ਫੋਨ ਸੇ ਗਾਉਂ ਮੇਂ ਖੜੇ ਆ ਮੈਂ ਹਰਦੇਵ ਸਿੰਘ ਰੋੜਾਂ ਵਾਲਾ ਖੁਰਦਕਾਰ ਰਹਿਣ ਵਾਲਾ ਹਾਂ ਸਰ जो फेंसिंग के पार जमीन आपकी जमीन है हाँ फैंस के पार हमारी ज़मीन है वहाँ से गोए गए जड़े कटाए गए हैं भूसा बनने वाला है बी एस एफ ने बोला भी दो दिन के दो दिन में वो निपटा लो दो नहीं तो तीन दिन में निपटाया जाएगा वो निपट जाए बी एस एफ के हम साथ हैं कि अपने गेट जड़े वो बंद कर ले ठीक है बाकी जो भी कुछ जैसे भी होगा बी एस एफ फौज आर्मी जैसे करेगी हम देश के साथ हैं ਜਿਹਾ ਸੇ ਚੱਲੇਗਾ ਵੈਸੇ ਠੀਕ ਹੈ। ਐਸੇ ਹਾਲਾਤ ਦੇਖ ਰਹੇ ਆਪ ਜੋ ਬੀਐਸਐਫ ਕੀ ਔਰ ਸੇ ਜੋ ਕਹਾਇਆ ਜਾ ਰਹਾ। ਹਾਲਾਤ ਤੇ ਦੇਖੋ ਵੈਸੇ ਕਸ਼ਮੀਰ ਮੇ ਤੇ ਬਹੁਤ ਗਲਤ ਹੋਇਆ। ਉਸ ਉਸਕੇ ਬਾਰੇ ਮੇ ਦੇਖਾ ਜਾਏ ਤੋ ਇੱਕ ਵਾਰ ਪਾਕਿਸਤਾਨ ਕੇ ਸਾਥ ਨਿਪਟਣਾ ਹੀ ਅੱਛਾ।